ਕੀ ਨਾ ਕੀ ਟਟਾਈ ਮੇਰਾ ਨਾਮ ਪਲਵਿੰਦਰਪੁਰ ਤੇ ਕੀ ਗੱਲ ਹੋਈ ਰਾਤ ਤੁਹਾਡੇ ਮੁੰਡੇ ਦਾ ਵਿਆਹ ਹੀ ਜਾਂਦਾ ਹਾਂ ਹਾਂਜੀ ਪਾਜੀ ਮੇਰੇ ਮੁੰਡੇ ਦਾ ਵਿਆਹ ਹੀ ਤੇ ਮੈਨੂੰ ਤੇ ਮੈਂ ਪਰਵਾ ਰੋਟੀ ਪਾਣੀ ਫੜਾਉਣ ਡਈ ਹਾਂ ਹੂੰ ਤੇ ਮੈਨੂੰ ਨਹੀਂ ਪਤਾ ਕਿਹੜੀ ਗੱਲੋ ਲੜੇ ਲੜੇ ਆ ਤੇ ਇਹਨਾਂ ਦੀ ਜਮਾਰਾ ਉਧਰ ਉਧਰੀ ਡਾਂਗੋ ਡਾਂਗ ਹੋਏ ਰੋੜੇ ਰੱਪੇ ਹੋਏ ਆ ਹੂੰ ਉਹਨਾਂ ਨੇ ਮੁੰਡੇ ਸੱਦਲੇ ਗੁੰਡੇ ਸੱਦਲੇ ਕਿਹਨਾਂ ਨੇ ਸੱਦੇ ਆ ਗੁੰਡੇ ਸਾਡੇ ਗਵੰਡੀਆਂ ਨੇ ਸੱਦੇ ਆ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਐ ਸਖਵਿੰਦਰ ਸਿੰਘ ਹਾਂਜੀ ਉਹਨਾਂ ਗੁੰਡੇ ਸੱਦ ਕੇ ਤੇ ਮੇਰੇ ਮੇਰੇ ਘਰ ਨੂੰ ਪੈਗੇ ਨਾਲੇ ਮੋਟਰਸਾਈਕਲ ਭੰਨਿਆ ਨਾਲੇ ਅੱਗ ਲਾਉਣ ਲੱਗੇ ਤੇ ਮੇਰੇ ਭਰਾਵਾਂ ਪਤੀਆਂ ਨੂੰ ਸੱਟਾਂ ਲਾ ਦਿੱਤਾ ਇਹਨਾਂ ਨੇ ਇੱਕ ਜਣੇ ਦੀ ਗੱਲ ਦੇ ਦਿੱਥੇ ਵੀ ਹੋ ਗਈ ਆ ਇੱਕ ਮੇਰੇ ਦਿਓਰ ਵਿਚਾਰਾ ਉਹਦੇ ਦਿੱਤੇ ਦੀ ਦਿੱਥੇ ਕਰਤੀ ਇਹਨਾਂ ਨੇ ਪਤਾ ਵੀ ਰੋੜਾ ਉਹਨੇ ਕਿੰਨੇ ਮਾਰਿਆ ਤੇ ਕਿੰਨੇ ਨਹੀਂ ਮਾਰਿਆ ਕਿੰਨੇ ਵੀ ਜਾਣੇ ਇਹਨਾਂ ਨੇ ਰੋੜੇ ਚਲਾਏ ਜਿਹੜੇ ਰੋੜੇ ਜੜ ਬਹੁਤ ਬੰਦਾ ਬੁੱਢੀ ਹੂੰ ਬਹੁਤ ਬੰਦਾ ਹੈ ਇਹਨਾਂ ਦਾ ਫਿਰ ਸੇਤੇ ਲੱਗੀ ਸੱਟ ਹਾਂ ਇਹਨਾਂ ਦੇ ਸੇਤੇ ਲੱਗੀ ਸੱਟ ਕੋਈ ਹੋਰ ਵੀ ਦਾਖਲਾ ਕੋਈ ਦਾਖਲ ਤੇ ਨਹੀਂ ਕੋਈ ਹੈ ਅੱਜ ਕਰਾਇਆ ਤੇ ਉਹ ਵਿਚਾਰੇ ਅੱਜ ਭੱਜੀ ਫਿਰਦੇ ਆ ਆਪ ਦਾ ਜਿਨ੍ਹਾਂ ਜਿਨ੍ਹਾਂ ਤੁਸੀਂ ਦੋਸ਼ ਲਾਉਂਦੇ ਉਹ ਕਹਿੰਦੇ ਕਿ ਸਾਡੀ ਕੁੜੀ ਜਿਹੜੀ ਉਹ ਵੀ ਦਾਖਲਾ ਅਮਰਸਰ ਉਹ ਹੋਸ਼ ਨਹੀਂ ਕਰਨਦੀ ਕੀ ਸੱਚ ਆ કે ਝੂਠਾ ਉਹ ਮੈਂ ਨਹੀਂ ਮੇਰੇ ਪੁੱਛਿਆ ਜਾ ਕੇ ਵੀ ਤੁਹਾਡੀ ਕੁੜੀ ਖਾਸ ਪਤਾ ਲਿਆ ਕਿ ਤਰ੍ਹਾਂ ਨਾ ਮੈਂ ਗਈ ਆ ਘਰੇ ਮੈਂ ਤੇ ਇਸ ਤਰ੍ਹਾਂ ਰੋਂਦੀ ਖਪਣ ਰਹੀ ਰਾਤ ਦੀ ਕੁਝ ਵਿਅਕਤੀਆਂ ਦਾ ਇਹ ਕਹਿਣਾ ਹੈ ਕਿ ਜਿਹੜੇ ਵਿਆਹ ਵਾਲੇ ਲੜਕੇ ਦੇ ਮਾਮੇ ਸੀਗੇ ਉਹਨਾਂ ਦੀ ਨਾਲ ਲੜਾਈ ਹੋਈ ਹੈ ਹਾਂ ਉਹਨਾਂ ਨਾਲ ਲੜਾਈ ਹੋਈ ਹੈ ਕਿਹੜੀ ਗੱਲ ਤੋਂ ਤੁਹਾਡੇ ਨਾਲ ਮਤਲਬ ਕਿ ਡੈਥ ਕਿਸੇ ਹੋਰ ਦੀ ਹੋਈ ਆ ਲੜਾਈ ਤੁਹਾਡੇ ਬ੍ਰਦਰ ਤੇ ਮੇਰੇ ਦਿਓਰ ਦੀ ਡੈਥ ਹੋਈ ਆ ਸਕਾ ਮੇਰਾ ਦਿਓਰ ਹਾਂਜੀ ਤੁਹਾਡੇ ਭਰਾਵਾਂ ਦਾ ਕੀ ਰੋਲ ਹੈਗਾ ਸੀਗਾ ਵਿੱਚ ਉਹਨਾਂ ਦਾ ਰੋਲ ਕੋਈ ਨਹੀਂ ਪੰਗੜਾ ਪਾਉਂਦਾ ਇਹ ਵੀਰ ਕੀ ਮੰਗ ਕਰੋਗੇ ਉਹਨੋਂ ਮੰਗ ਕੀ ਪੈਨੇ ਦਾ ਰਾਜਨਾਮਾ ਹੋ ਜੇ ਤੇ ਮੰਗ ਕੀ ਉਹਨਾਂ ਨੇ ਦੇ ਮੰਗ ਕੇ ਗਰੀਬੀ ਦਾ ਵਾਗ ਰਾਜਿੰਦਰੀ ਕੀ ਫਤਿਹ ਜੀ ਕੀ ਨਾ ਭਾਈ ਆਪਣਾ ਰਾਮ ਸਿੰਘ ਜੀ ਕੀ ਗੱਲ ਹੋਈ ਯਾਰ ਜਿਹੜੀ ਇੱਕ ਜਣੇ ਦੀ ਮੌਤ ਹੋ ਗਈ ਜੀ ਇਤਰਾ ਹੋਈ ਆ ਵੀ ਵਿਆਹ ਕੇ ਅਸੀਂ ਲੜਕੀ ਨੂੰ ਲੈ ਕੇ ਆਏ ਘਰੇ ਮੁੰਡੇ ਨੂੰ ਵਿਆਹ ਕਰਕੇ ਹਾਂਜੀ ਰਾਤ ਡੀਜੇ ਲੱਗਾ ਏ ਹਾਂਜੀ ਤੇ ਗਾਣੇ ਤੋਂ ਲੜਾਈ ਪਈ ਆ ਜੀ ਸਖਵਿੰਦਰ ਸਿੰਘ ਨੇ ਇਹ ਗੱਲ ਕਹੀ ਆ ਵੀ ਹੁਣ ਆਪਾਂ ਬਥੇਰਾ ਭੰਗੜਾ ਪਾ ਲੈ ਤੇ ਕੁੜੀਆਂ ਨੂੰ 2 ਮਿੰਟ ਟਾਈਮ ਦੇ ਦਈਏ ਇੱਥੋਂ ਲੜਾਈ ਵੱਧ ਗਈ ਆ ਜੀ ਗੱਲ ਕੌਣ ਪਏ ਬੰਦੇ ਮੁੰਡੇ ਦੇ ਨਾਨਕੇ ਪਏ ਆ ਜੀ ਗੱਲ ਕਿੱਥੋਂ ਦੇ ਹੀ ਰਹਿਣ ਵਾਲੇ ਇਹ ਜਿਹੜਾ ਜਸਪਾਲ ਮਸੀਹ ਆ ਉਹ ਸਭਰਾਵਾਂ ਜਾਂਦਾ ਵਾ ਤੇ ਜਿਹੜੇ ਉਹਦੇ ਭਤੀਜੇ ਉਹ ਖਾਲੜੇ ਰਹਿੰਦੇ ਆ ਸਾਡਾ ਇਹ ਇੱਕ ਘਰ ਬਰਬਾਦ ਕਰ ਦਿੱਤਾ ਜੇ ਅਸੀਂ ਇਸ ਵਾਸਤੇ ਬਿਆਨ ਦੇਣਾ ਚਾਹੁੰਦੇ ਆ ਵੀ ਅਗਲੇ ਕਿਸੇ ਹੋਰ ਦਾ ਘਰ ਬਰਬਾਦ ਨਾ ਕਰ ਦਿੰਦੇ ਹੋਣ ਕਿੰਨੇ ਜਣੇ ਸੀ ਟੋਟਲ ਇਹ ਜਦੋਂ ਕਰੀਬਨ 10000 ਜਣੇ ਸੀ ਅਸੀਂ ਇਕੱਲੇ ਨਹੀਂ ਦਿੱਤ ਹੋਈ ਹੈ ਕਿ ਛੱਟ ਪੇੜ ਨਹੀਂ ਸਤਨਾਮ ਸਿੰਘ ਦੀ ਪੁੱਤਰ ਕਾਲਾ ਸਿੰਘ ਦੀ ਡੈਥ ਹੋਈ ਹੈ ਜੀ ਤੇ ਛੱਟ ਵੜ ਵੀ ਲੱਗੀ ਗਈ ਹੈ ਛੱਟ ਸਿਰਚ ਲੱਗੀ ਆ ਨਲਾਂ ਚ ਛੱਟਾਂ ਲੱਗੀਆਂ ਜੀ ਨਹੀਂ ਨਹੀਂ ਹੋਰ ਵੀ ਕਿਰਨ ਹੋਰ ਕਿਸੇ ਹੋਰ ਸੁਖਵਿੰਦਰ ਸਿੰਘ ਦੇ ਸਾਰੇ ਪਰਿਵਾਰ ਤੇ ਲੱਗੀਆਂ ਛੱਟਾਂ ਉਹਦੀ ਕੁੜੀ ਜਿਹੜੀ ਅੰਮ੍ਰਿਤਸਰ ਦਾਖਲ ਹੈ ਜੀ ਬਹੁਤ ਸੀਰੀਅਸ ਆ ਜੀ ਤੇ ਕੋਈ ਪੁਲਿਸ ਨੂੰ ਤਲਾਹ ਦਿੱਤੀ ਤੁਸੀਂ ਪੁਲਿਸ ਨੂੰ ਰਾਤ ਦੀ ਤਲਾਹ ਦਿੱਤੀ ਹੈ ਜਿਹੜੀ ਡੈਥ ਬਾਡੀ ਆ ਜਿਹੜੀ ਉਹ ਰਾਤ ਦੀ ਹੈ ਜਮਾ ਕਰਵਾ ਕੇ ਆ ਸਰਕਾਰੀ ਹਸਪਤਾਲ ਠੰਡਦਾਰ ਦੇ ਨਾਲ ਲੈ ਕੇ ਅੱਛਾ ਕੀ ਮੰਗ ਕਰੋਗੇ ਹੁਣ ਮੰਗ ਜੇ ਸਾਨੂੰ ਇਨਸਾਫ ਹੋਣਾ ਚਾਹੀਦਾ ਸਾਡੇ ਬੱਚੇ ਦਾ ਜ ਨਾ ਕੀ ਮਾਤਾ ਡੈਟਾ ਦਾ ਗਰਮੀਤ ਘਰ ਪਿੰਡ ਕੜਾ ਦੁਬਲੀ ਕੀ ਗੱਲ ਹੋਈ ਇਹ ਰਾਤ ਜਿਹੜਾ ਤੁਹਾਡੇ ਦੇ ਦੋਛ ਲਾਏ ਗਏ ਆ ਕਿ ਇਸ ਤਰ੍ਹਾਂ ਸਾਡੇ ਨੂੰ ਕੁੱਟ ਮਾਰ ਕੀਤੀ ਇਹਨਾਂ ਨੇ ਇਹਨਾਂ ਪਾਜੀ ਡੀਜਾਂ ਤੋਂ ਹੀ ਇਹ ਲੜਾਈ ਸਾਡੇ ਬੰਦਿਆਂ ਨੇ ਧੱਕੇ ਮਾਰ ਮਾਰ ਸੁੱਟਤਾ ਤੇ ਆਂਦੇ ਪੀ ਆਪ ਜੀਜੇ ਲਾਉਣੇ ਆ ਤੇ ਅਸੀਂ ਆਪਦੇ ਬੰਦਿਆਂ ਨੂੰ ਘਰੇ ਲਿਆਉਣੇ ਆ ਪਹਿਲਾਂ ਇਹਨਾਂ ਨੇ ਅਗਰਾਂ ਚਵਾੜਾ ਕੱਢ ਲਿਆ ਅੱਗ ਲਾ ਕੇ ਸਾਡੇ ਲਿਡੇ ਨੂੰ ਦੇ ਸਾੜਤੇ ਇਹਨਾਂ ਨੇ ਮੜ ਕੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਫੜ ਲਿਆ ਅੱਛਾ ਮੈਂ ਨੂੰ ਇਹਨਾਂ ਦੇ ਗੱਲੀ ਚ ਛੁੱਟ ਲਿਆ ਮੇਰੇ ਡਾਂਗਾ ਮਾਰੀ ਗਏ ਅੱਛਾ ਕਿੰਨੇ ਜਾਣੇ ਇਹ ਟੜੇ ਕਰੇ ਸਾਡੇ ਸਾਰੇ ਤਿੰਨੇ ਜਾਣੀ ਕੋਣ ਕੋਣ ਨੇ ਸਾਡੇ ਕੋਲ ਦਿਓਰ ਸੀ ਇੱਕ ਉਹਦਾ ਮੁੰਡਾ ਹੀ ਇੱਕ ਮੇਰਾ ਮੁੰਡਾ ਹੀ ਪਰ ਕੋਈ ਨਹੀਂ ਇਹਨੂੰ ਸੱਟ ਲੱਗੀ ਉਹਨਾਂ ਦਾ ਕਹਿਣਾ ਹੈ ਕਿ ਘਰੇ ਸੱਦ ਗਏ ਇਹਨਾਂ ਨੇ ਹੋਰ ਵੀ ਅਣਪਛਾਤੇ ਕਈ ਵਿਅਕਤੀ ਸੱਦ ਗਏ ਨਹੀਂ ਨਹੀਂ ਇਹ ਤਾਂ ਕਰੇ ਕਰੇ ਦੇ ਉਹਨਾਂ ਦੇ ਘਰੇ ਪੰਗੜੇ ਪੈਂਦੇ ਸਾਡੇ ਘਰੇ ਘੜੀ ਦੀ ਜੱਲ ਗਈ ਭਾਜੀ ਤੁਹਾਡੇ ਵੀ ਕੋਈ ਉੱਤੇ ਸੱਟਾਂ ਹਟਾਂ ਲੱਗੀਆਂ ਸਾਡੇ ਹਾਂਜੀ ਸਾਡੇ ਦਾਖਲ ਆੜੀ ਕੁੜੀ ਗੁੰਮ ਉਹਨੂੰ ਅੰਮ੍ਰਿਤਸਰ ਲੈ ਗਏ ਕਿੰਨੇ ਜਣੇ ਤੁਹਾਡੇ ਕਿੰਨੇ ਜਣੇ ਦਾਖਲ ਤਿੰਨ ਚਾਰ ਜਣੇ ਦਾਖਲ ਤਿੰਨ ਜਣੇ ਠੀਕ ਹਾਂਜੀ ਜੋ ਨਾ ਹੀ ਪੈਂਦਾ ਕਿੰਦਰ ਘਰ ਕੀ ਘਰ ਵਾਲੇ ਦਾ ਨਾਂ ਕੀ ਆ ਸਤਨਾਮ ਸਿੰਘ ਕੀ ਗੱਲ ਹੋਈ ਰਾਤ ਆਂਦੇ ਘੇਟ ਥੋੜਾ ਨਾਲ ਮੋਦ ਹੋ ਗਈ ਉਹ ਲੜਾਈ ਹੋ ਗਈ ਮੁੰਡੇ ਦੇ ਨਾਨਕਿਆਂ ਨੇ ਸਾਰਾ ਕੁਝ ਕੀਤਾ ਜੋ ਕੀਤਾ ਉਹਨਾਂ ਨੇ ਕੀਤਾ ਉਹਨਾਂ ਨੇ ਮੇਰਾ ਬੰਦਾ ਮਾਰਤਾ ਮੈਨੂੰ ਸਾਫ਼ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਉਹਨਾਂ ਦੀ ਜੇਲ੍ਹ ਪੱਕੀ ਚਾਹੀਦੀ ਕਿ ਜੇਲ੍ਹ 'ਚ ਪੱਕੇ ਜਿਹੜੇ ਰਹਿਣ ਜਿਹੜੇ ਨਿਕਲਣਾ ਨਾ ਹੁਣ ਬੰਦੇ ਕੌਣ ਸੀ ਜਿਹੜੇ ਬੰਦੇ ਨਾਨਕਿਆਂ ਤੋਂ ਹੀਗੇ ਕੋਈ ਪਛਾਣ ਨਹੀਂ ਜਾਣਦੇ ਨਹੀਂ ਇੰਨਿਆਂ ਜਾਣਿਆਂ ਨੂੰ ਕਿਸੇ ਨੂੰ ਵੀ ਮੈਂ ਕੀ ਮੰਗ ਕਰੋਗੇ ਹੁਣ ਮੈਨੂੰ ਇਨਸਾਫ ਚਾਹੀਦਾ ਹੋਰ ਨਹੀਂ ਕੁਛ ਚਾਹੀਦਾ ਇਹ ਰਾਤ ਉਸਲੇ ਡੈਥ ਹੋ ਗਈ ਉਹਨਾਂ ਦੀ ਹਾਂ ਡੇਗਦਿਆਂ ਸਾਰੀ ਜਦੋਂ 8 ਵਜੇ ਉਹਨਾਂ ਦੇ ਦਰਦ ਹੋ ਗਈ ਨਾਲ ਹੀ ਕਿਹੜੀ ਜਗ੍ਹਾ ਤੇ 8 ਵਜੇ ਉਹਦੇ ਉਹਦੇ ਆ ਚੀਜ਼ ਤੇ 7:30 ਵਜੇ ਆ ਨਾਲ ਹੀ ਨਲਾਂ 'ਚ ਵਜਦੀ ਉਹਦੇ ਕਿੱਥੇ ਜਾਣੇ ਇਹ ਇਹ ਤੇ ਉਹ ਵਾਵਾ ਜਾਣੇ ਕੋਠੇ ਤੇ ਚੜ੍ਹਿਆ ਹੀ ਅਸੀਂ ਦੋਵੇਂ ਖਲੋਤੇ ਹਾਂ ਬਸ ਔਰ ਕੋਈ ਨਹੀਂ ਹੈ ਗੱਲੀ ਦੇ ਵਿੱਚ ਹੁਣ ਕੀ ਮੰਗ ਕਰੋਗੇ ਇਹ ਇਨਸਾਫ ਹੀ ਚਾਹੀਦਾ ਮੈਨੂੰ ਬਸ ਹਨੀਕਰ ਅੱਜ ਪਿੰਡ ਗੁਬਲੀ ਦੇ ਵਿੱਚ ਆਇਓ ਇਥੇ ਕਤਲ ਦਾ ਮਾਮਲਾ ਸਾਹਮਣੇ ਆਇਆ ਹੋਰ ਕਿਹੜੇ ਗੋਸ਼ੀ ਨੂੰ ਤੇ ਕਿਸ ਤਰੀਕੇ ਨਾਲ ਵਾਰਦਾਤ ਹੋਈ ਇਹ ਕੱਲ ਇਥੇ ਲੜਕਾ ਅਰਸ਼ਦੀਪ ਜੀ ਉਹਦਾ ਵਿਆਹ ਸੀਗਾ ਉੱਥੋਂ ਵਿਆਹ ਤੋਂ ਆ ਕੇ ਇਥੇ ਘਰੇ ਡੀਜੀ ਲੱਗਾ ਸੀ ਇਥੇ ਡੀਜੀ ਦੇ ਲੱਗੇ ਦੌਰਾਨ ਗਾਣਿਆਂ ਨੂੰ ਲੈ ਕੇ ਕਿਸੇ ਨੂੰ ਇਹਨਾਂ ਦਾ ਆਪਸੀ ਝਗੜਾ ਹੋਇਆ ਮੁੰਡੇ ਦੇ ਮਾਮੇ ਦੇ ਲੜਕੇ ਸੀਗੇ ਖਾਲੜੇ ਤੋਂ ਤੇ ਨਾਲ ਇਹਨਾਂ ਦਾ ਗਵੰਡੀ ਸੀਗਾ ਇਹਨਾਂ ਦਾ ਝਗੜਾ ਹੋਇਆ ਆਪਸ ਵਿੱਚ ਇੱਟਾ ਰੋੜੀ ਚੱਲੇ ਇੱਟਾ ਕਿੰਨਾ ਕਿੰਨਾ ਦਾ ਨਾਮ ਆ ਰਿਹਾ ਨਹੀਂ ਸਰਕਾਰ ਇਹਨਾਂ ਦੇ ਗੋਂਡੀ ਜੀ ਆਪਣਾ ਇੱਕ ਸੁਖਵਿੰਦਰ ਸਿੰਘ ਤੇ ਇੱਕ ਹੀਰਾ ਸਿੰਘ ਇਹਨਾਂ ਦਾ ਨਾਮ ਲੈ ਰਿਹਾ ਤੇ ਦੋਹਾਂ ਪਾਰਟੀਆਂ ਦੇ ਬੰਦੇ ਦਾਖਲ ਨੇ ਮੌਕੇ ਤੇ ਆਏ ਆ ਜਾਂਚ ਕਰ ਰਹੇ ਆ ਜੀ ਤੇ ਇਸੇ ਲੜਾਈ ਝਗੜੇ ਦੌਰਾਨ ਇੱਕ ਇਹਨਾਂ ਦਾ ਮੁੰਡੇ ਦਾ ਲੜਕੇ ਦਾ ਚਾਚਾ ਸੀ ਸਤਰਾਮ ਸਿੰਘ ਸਨ ਆਫ ਕਾਲਾ ਸਿੰਘ ਉਹ ਛੜਾ ਰਿਹਾ ਸੀ ਇਸੇ ਦੌਰਾਨ ਉਹਦੇ ਸਿਰ ਚਿੱਟ ਲੱਗੀ ਤੇ ਉਹਦੀ ਮੌਕੇ ਤੇ ਮੌਤ ਹੋ ਗਈ ਕਾਨੂੰਨੀ ਕਾਰਵਾਈ ਕਰ ਕੀਤੀ ਗਈ ਤੁਹਾਡੇ ਹਾਂਜੀ ਅਸੀਂ ਆਏ ਆ ਜੀ ਇੱਥੇ ਬਿਆਨ ਲਿਖਦੇ ਆ ਜਿਵੇਂ ਜਿਹੋ ਜੀ ਹੋਏਗਾ ਬਿਆਨ ਲਿਖਾਉਣਗੇ ਤਫਤੀਸ਼ ਦੌਰਾਨ ਜੋ ਸਾਹਮਣੇ ਆਏਗਾ ਕਾਰਵਾਈ ਕੀਤੀ ਜਾਊਗੀ